ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ aniketsharma। ਸੋ ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ railway station ਦੇ ਬਿਲਕੁਲ ਨਜ਼ਦੀਕ ਲੱਗਦੇ ਅ, fatak ਦੇ ਉੱਤੇ, ਜਿੱਥੇ ਕਿ ਸਵੇਰੇ fatak ਦਾ ਪੋਲ ਟੁੱਟਣ ਦੇ ਕਰਕੇ ਇੱਕ ਵੱਡਾ ਜਾਮ ਲੱਗ ਜਾਂਦਾ ਹੈ, ਤਾਂ ਕਾਫੀ ਅ, ਵੱਡਾ ਜਾਮ ਇੱਥੇ ਲੱਗਿਆ ਰਹਿੰਦਾ ਹੈ। ਤਾਂ ਹੁਣ ਉਸ fatak ਦੇ ਅ, ਪੋਲ ਦੀ ਰਿਪੇਅਰ ਦਾ ਕੰਮ ਹੈ ਜਿਹੜਾ ਕਿ ਉਹ ਕੀਤਾ ਜਾ ਰਿਹਾ ਪਿਆ ਹੈ। ਤਸਵੀਰਾਂ ਵੀ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਦੇ railway station ਨਜ਼ਦੀਕ ਸ਼ਿਵਮ ਹਸਪਤਾਲ ਦੇ ਕੋਲ ਲੱਗਦੇ fatak ਦੀਆਂ, ਜਿੱਥੋਂ ਕਿ ਸਵੇਰੇ ਅ, fatak ਦਾ ਇੱਕ ਪੋਲ, ਇੱਕ ਪਾਸੇ ਦਾ ਜਿਹੜਾ ਉਹ ਪੋਲ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਅ, ਲੰਬਾ ਜਾਮ ਇੱਥੇ ਅ, ਲੱਗ ਜਾਂਦਾ ਹੈ। ਜਾਮ ਨੂੰ ਖੁਲਵਾਇਆ ਜਾਂਦਾ ਹੈ, ਕੋਸ਼ਿਸ਼ ਆਮ ਲੋਕਾਂ ਦੇ ਵੱਲੋਂ ਵੀ ਜਿਹੜਾ ਕਿ ਅ, ਉੱਥੇ ਅ, ਰੁਕਿਆ ਜਾਂਦਾ ਹੈ, ਜਾਂ ਤਾਂ ਅ, ਦੂਜੇ ਪਾਸੇ ਲੋਕਾਂ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਅ, ਤੁਰੰਤ ਹੀ ਇਸ ਦੀ ਰਿਪੇਅਰ ਦਾ ਕੰਮ ਵੀ ਜਿਹੜਾ ਕਿ ਉਹ ਹੁਣ ਅ, ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਅ, ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਉਹ ਸ਼ਹਿਰ ਵਾਲੇ ਪਾਸਿਓਂ ਇੱਧਰ ਨੂੰ ਆਉਂਦੇ ਨੇ ਜਾਂ ਇੱਧਰਲੇ ਪਾਸਿਓਂ ਸ਼ਹਿਰ ਵੱਲ ਨੂੰ ਜਾਂਦੇ ਨੇ, ਤਾਂ ਉਹਨਾਂ ਦੀ ਸੁਰੱਖਿਆ ਨੂੰ ਅ, ਦੇਖਦਿਆਂ ਹੋਇਆਂ ਵੀ ਜਲਦ ਤੋਂ ਜਲਦ ਇਹ ਜਿਹੜਾ ਕਿ fatak ਦਾ ਪੋਲ ਟੁੱਟਿਆ ਹੋਇਆ ਸੀ, ਉਸ ਦੀ ਰਿਪੇਅਰ ਦਾ ਕੰਮ ਵੀ ਅ, ਚਾਲੂ ਕੀਤਾ ਗਿਆ ਹੈ। ਤਾਂ ਦੂਜੇ ਪਾਸੇ ਮੈਂ ਅ, ਹਾਲਾਤ ਵੀ ਜਿਹੜੇ ਕਿ ਦਿਖਾ ਦੇਣਾ ਚਾਹਾਂਗਾ ਬੈਰੀਗੇਟਾਂ ਦੇ ਵੀ। ਅ, ਇੱਥੇ ਪਹਿਲਾਂ ਤਾਂ ਸੜਕ ਦੀ ਹੈ ਜਿਹੜੀ ਕਿ ਕੋਈ ਵੀ ਪ੍ਰੋਪਰ ਲੈਵਲਿੰਗ ਇੱਥੋਂ ਨਹੀਂ ਹੈਗੀ, ਕਿੱਥੇ ਪਾਸਿਓਂ ਕੋਈ ਅ, ਪਾਸਾ ਉੱਚਾ ਹੈ, ਕੋਈ ਨੀਵਾਂ ਹੈ। ਜ਼ਰੂਰ ਸਪੀਡ ਬ੍ਰੇਕਰਾਂ ਕਰਕੇ ਵੀ ਇੰਜ ਅ, ਜਾਪਦਾ ਹੈ, ਪਰੰਤੂ ਜੇਕਰ ਅਸੀਂ ਇੱਥੇ ਲੱਗੇ ਅ, ਬੈਰੀਕੇਟਾਂ ਦੀ ਵੀ ਗੱਲ ਕਰ ਲਈਏ ਤਾਂ ਬੈਰੀਕੇਡ ਇੱਥੇ ਜ਼ਰੂਰ ਰਸ਼ ਦੀ ਪ੍ਰੋਪਰ ਮੈਨੇਜਮੈਂਟ ਨੂੰ ਦੇਖਦਿਆਂ ਹੋਇਆਂ ਲਗਾਏ ਗਏ ਸੀ, ਪਰੰਤੂ ਉਸ ਤੋਂ ਬਾਅਦ ਉਹਨਾਂ ਬੈਰੀਕੇਟਾਂ ਵੱਲ ਅ, ਕੋਈ ਖਾਸ ਧਿਆਨ ਹੈ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ ਪਿਆ ਹੈ। ਤੇ ਤੁਹਾਨੂੰ ਤਸਵੀਰ ਵੀ ਦਿਖਾ ਦਿੰਨੇ ਆ, ਇੱਕ ਬੈਰੀਕੇਡ ਹੈ ਜਿਹੜਾ ਉਹ ਬਿਲਕੁਲ ਇਸ ਸਾਈਡ ਨੂੰ ਬਾਹਰ ਨੂੰ ਆਇਆ ਹੋਇਆ ਪਿਆ ਹੈ ਤੇ ਦੂਜੇ ਪਾਸੇ ਦਾ ਬੈਰੀਕੇਡ ਤਾਂ ਉਹ ਡਿੱਗ ਹੀ ਚੁੱਕਿਆ ਪਿਆ ਹੈ। ਹਾਲਾਂਕਿ ਅ, ਇਸ ਦੇ ਨਾਲ ਕੋਈ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਅ, ਲੋਕ ਨੇ, ਲੋਕਾਂ ਦੇ ਵਾਹਨ ਨੇ, ਉਹ ਇੱਥੋਂ ਅ, ਜਾਂਦੇ ਨੇ, ਗੁਜ਼ਰਦੇ ਨੇ, ਤਾਂ ਬੈਰੀਕੇਡ ਵੀ ਨੇ ਜਿਹੜੇ ਉਹ ਕਾਫੀ ਬਾਹਰ ਨੂੰ ਆਏ ਹੋਏ ਨੇ। ਅ, ਬਾਹਰ ਨੂੰ ਤੋਂ ਭਾਵ ਹੈ ਇੱਕ ਜਿਹੜਾ ਕਿ ਸ਼ੁਰੂਆਤ ਦੇ ਵਿੱਚ ਇੱਕ ਪਾਸਿਓਂ ਬੈਰੀਕੇਡ ਹੈ ਉਹ ਬਹੁਤ ਜ਼ਿਆਦਾ ਬਾਹਰ ਨੂੰ ਆਇਆ ਹੋਇਆ ਹੈ ਤੇ ਦੂਜੇ ਪਾਸੇ ਦਾ ਤਾਂ ਬੈਰੀਕੇਡ ਹੈ ਜਿਹੜਾ ਕਿ ਉਹ ਅ, ਡਿੱਗ ਹੀ ਚੁੱਕਿਆ ਹੋਇਆ ਹੈ। ਤੇ ਸੜਕ ਦੀ ਵੀ ਕੋਈ ਪ੍ਰੋਪਰ ਲੈਵਲਿੰਗ ਹੈ ਜਿਹੜੀ ਕਿ ਅਸੀਂ ਕਹਿ ਸਕਦੇ ਹਾਂ ਇੱਥੋਂ ਅ, ਨਹੀਂ ਹੈਗੀ, ਕੁਝ ਕੁ ਪਾਸਾ ਉੱਚਾ ਹੈ ਤੇ ਕੁਝ ਕੁ ਪਾਸਾ ਅ, ਨੀਵਾਂ ਹੈ। ਤਾਂ ਉਧਰਲੇ ਪਾਸੇ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਨੇ ਜਿਹੜੀਆਂ ਕਿ ਉਹ ਦਿਖਾ ਦਿੱਤੀਆਂ ਜਾਣ ਅ, ਕਿ railway station ਦੇ ਰਸਤੇ ਤੋਂ ਜਦੋਂ ਆਪਾਂ ਇੱਧਰ ਨੂੰ ਰਹੀਮਪੁਰ ਮੰਡੀ ਵੱਲ ਨੂੰ ਜਾਂਦੇ ਆ ਤਾਂ ਕੈਮਰੇ ਵੀ ਨੇ ਜਿਹੜੇ ਉੱਥੇ ਲੱਗੇ ਹੋਏ ਨੇ। ਇਸ ਪਾਸੇ railway station ਤੋਂ ਜਦੋਂ ਅਸੀਂ ਸ਼ਿਵਮ ਹਸਪਤਾਲ ਵੱਲ ਨੂੰ ਆਉਂਦੇ ਆ, ਪਰੰਤੂ ਉਹਨਾਂ ਕੈਮਰੇ ਵੀ ਜਿਹੜੇ ਕਿ ਉਹ ਠੀਕ ਤਰ੍ਹਾਂ ਦੇ ਨਾਲ ਕੰਮ ਨਹੀਂ ਕਰ ਰਹੇ ਪਏ ਹੈਗੇ, ਤਾਂ ਉਹਨਾਂ ਦੇ ਮੂੰਹ ਵੀ ਨੇ ਜਿਹੜੇ ਕਿ ਉਹ ਬਹੁਤ ਜ਼ਿਆਦਾ ਥੱਲੇ ਨੂੰ ਨੇ। ਤਾਂ ਕਈ ਲੁੱਟ ਖੋਹ ਦੀਆਂ ਘਟਨਾਵਾਂ ਵੀ ਨੇ ਜਿਹੜੀਆਂ ਉਹ ਇੱਥੇ ਵਾਪਰ ਚੁੱਕੀਆਂ ਨੇ ਜਾਂ ਵਾਪਰਦੀਆਂ ਵੀ ਨੇ, ਤਾਂ ਜ਼ਰੂਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦੇ ਕਰਕੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਚੋਰਾਂ ਨੂੰ ਜਾਂ ਲੁੱਟ ਖੋਹ ਕਰਨ ਵਾਲਿਆਂ ਨੂੰ ਟਰੇਸ ਕਰਨ ਦੇ ਲਈ, ਕਿਉਂਕਿ ਜਿਹੜੇ ਕਿ ਕੈਮਰੇ ਨੇ ਇਹ ਵੀ ਪ੍ਰੋਪਰ ਕੰਮ ਨਹੀਂ ਕਰ ਰਹੇ। ਹਾਲਾਂਕਿ ਹੁਣ ਤਾਂ ਇਸ road ਦੇ ਉੱਤੇ ਲਾਈਟਾਂ ਨੇ ਲਾਈਟਾਂ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਜ਼ਰੂਰ ਲੱਗੀਆਂ ਹੋਈਆਂ ਨੇ, ਪਰੰਤੂ ਕੁਝ ਕੁ ਸਮੇਂ ਪਹਿਲਾਂ ਦੀ ਅਸੀਂ ਗੱਲ ਕਰੀਏ, ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਕਰੀਏ, ਤਾਂ ਇਹ ਪੂਰਾ ਹਨੇਰੇ ਵਾਲਾ ਇਹ road ਹੁੰਦਾ ਸੀ। ਨਾ ਤਾਂ ਉਦੋਂ ਇਹ ਕੈਮਰੇ ਚੱਲਦੇ ਸੀ ਤੇ ਨਾ ਤਾਂ ਇਹ ਕੈਮਰੇ ਹੁਣ ਚੱਲ ਰਹੇ ਨੇ। ਤਾਂ ਕੈਮਰਿਆਂ ਦੇ ਮੂੰਹ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਿਲਕੁਲ ਥੱਲੇ ਨੂੰ ਆਏ ਹੋਏ ਨੇ। ਤਾਂ ਮੈਂ ਇੰਜ ਵੀ ਕਹਿ ਸਕਦਾ ਵਾਂ ਕਿ ਜੇਕਰ ਇਸ ਦੇ ਇਹਨਾਂ ਕੈਮਰਿਆਂ ਤੋਂ ਪੰਜਾਹ ਸੌ ਮੀਟਰ ਦੀ ਵੀ ਦੂਰੀ ਤੇ ਕੁਝ ਹੋ ਜਵੇ ਤਾਂ ਇਹਨਾਂ ਕੈਮਰਿਆਂ ਦੇ ਵਿੱਚ ਉਹ ਬਿਲਕੁਲ ਰਿਕਾਰਡ ਨਹੀਂ ਕੀਤਾ ਜਾਵੇਗਾ। ਤਾਂ ਅਸੀਂ ਇੱਕ traffic police ਦੇ ਅਧਿਕਾਰੀਆਂ ਨੂੰ ਵੀ ਜ਼ਰੂਰ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਬੈਰੀਕੇਡ ਨੇ ਇੱਥੇ, ਜਿਵੇਂ ਕਿ fatak ਦਾ ਰਿਪੇਅਰ ਦਾ ਕੰਮ ਤਾਂ ਸ਼ੁਰੂ ਹੋ ਚੁੱਕਿਆ ਹੈ, ਪਰੰਤੂ ਜਿਹੜੇ ਬੈਰੀਕੇਡ ਵੀ ਨੇ ਹੈਵੀ ਵਹੀਕਲ ਦੀ ਟੱਕਰ ਵੱਜਣ ਨਾਲ ਜਾਂ ਫਿਰ ਕਿਸ ਦੇ ਨਾਲ ਗਿਰੇ ਨੇ ਇਸ ਬਾਬਤ ਤਾਂ ਅਸੀਂ ਕੁਝ ਵੀ ਨਹੀਂ ਦੱਸ ਸਕਦੇ, ਪਰੰਤੂ ਜਲਦ ਤੋਂ ਜਲਦ ਇਹਨਾਂ ਨੂੰ ਚੱਕ ਕੇ ਇੱਕ ਪ੍ਰੋਪਰ ਸੀਕੁਐਂਸ ਦੇ ਵਿੱਚ ਖੜਾ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਨਾਲ ਕੋਈ ਵੀ ਦੁਰਘਟਨਾ ਨਾ ਵਾਪਰ ਸਕੇ ਤੇ ਲੋਕ ਸੁਖਮਈ ਤਰੀਕੇ ਦੇ ਨਾਲ ਇੱਥੋਂ ਗੁਜ਼ਰ ਸਕਣ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ aniketsharma, ਤੁਸੀਂ ਦੇਖ ਰਹੇ ਹੋ hoshiarpur news.
We at G N A University see potential in everyone and everything around us. We drive innovation and entrepreneurship. We groom competent global citizens to affect positive change around them.